ਅੱਜ ਅਸੀਂ ਭਿੰਡੀ ਬਣਾ ਕੇ ਤਿਆਰ ਕਰਾਂਗੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਅਸੀਂ ਭਿੰਡੀ ਨੂੰ ਪਹਿਲੇ ਕੱਟ ਕੇ ਤਿਆਰ ਕਰ ਲਿਆ ਹੈ। ਨਾਲ ਪਿਆਜ਼, ਮਿਰਚਾਂ ਤੇ ਟਮਾਟਰ ਵੀ ਅਸੀਂ ਧੋ ਕੇ, ਪਿਆਜ਼ ਵਗੈਰਾ ਕੱਟ ਕੇ ਅਸੀਂ ਰੱਖ ਲਏ ਆ। ਠੀਕ ਹੈ ਜੀ। ਇਹਦੇ ਵਿੱਚ ਮੈਂ 10 ਤੋਂ 12 ਮਿਰਚਾਂ ਪਾਉਂਗੀ, ਬਾਕੀ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਇੱਕ ਮੀਡੀਅਮ ਸਾਈਜ਼ ਦਾ ਟਮਾਟਰ ਲਿਆ ਹੈ। ਭਿੰਡੀ ਨੂੰ ਧੋ ਕੇ ਸੁਕਾਉਣ ਤੋਂ ਬਾਅਦ ਫਿਰ ਕੱਟਣਾ ਹੈ। ਤੁਸੀਂ ਦੇਖ ਸਕਦੇ ਹੋ, ਮੈਂ ਇਹਨੂੰ ਕਿੱਦਾਂ ਲੰਬੀ ਸ਼ੇਪ 'ਚ ਕੱਟਿਆ, ਨਾ ਤਾਂ ਬਹੁਤੀ ਛੋਟੀ ਹੈ ਤੇ ਨਾ ਹੀ ਬਹੁਤੀ ਵੱਡੀ ਹੈ। ਤੁਸੀਂ ਇਸ ਨੂੰ ਇਸੇ ਤਰੀਕੇ ਨਾਲ ਕੱਟਣਾ ਹੈ। ਆਓ ਹੁਣ ਆਪਾਂ ਤਿਆਰ ਕਰਦੇ ਹਾਂ। ਪਿਆਜ਼ਾਂ ਨੂੰ ਅਲੱਗ ਕਰ ਲਿਆ। ਜਿਹੜਾ ਟਮਾਟਰ ਤੇ ਮਿਰਚਾਂ ਸੀਗੀਆਂ, ਉਹਨਾਂ ਨੂੰ ਮੈਂ ਗ੍ਰਾਈਂਡਰ 'ਚ ਪਾ ਲਿਆ। ਇਹਨੂੰ ਮੈਂ ਪੀਸ ਕੇ ਇਹਦਾ ਪੇਸਟ ਬਣਾਉਂਗੀ। ਵੈਸੇ ਤਾਂ ਅਦਰਕ ਲਸਣ ਵੀ ਇਸ 'ਚ ਪੈਂਦਾ, ਪਰ ਮੈਨੂੰ ਨਹੀਂ ਪਸੰਦ ਇਸ ਵਿੱਚ, ਤਾਂ ਮੈਂ ਨਹੀਂ ਪਾ ਰਹੀ, ਤੁਸੀਂ ਪਾ ਲਿਓ। ਕੜਾਹੀ ਦੇ ਵਿੱਚ ਤੇਲ ਪਾ ਲਿਆ ਹੈ। ਇਹਦੇ ਕਰੀਬ ਸਵਾ ਕੜਛੀ ਤੇਲ ਹੋਏਗਾ। ਸੁੱਕੀ ਸਬਜ਼ੀ ਵਿੱਚ ਛੋਟੀ ਕੜਛੀ ਇੱਕ ਜਾਂ ਡੇਢ ਚਮਚਾ ਪਾ ਲਿਓ। ਉਸ ਤੋਂ ਬਾਅਦ ਮੈਂ ਇਹ 'ਚ ਭਿੰਡੀਆਂ ਪਾ ਦੂੰਗੀ। ਅਸੀਂ ਭਿੰਡੀਆਂ ਬਣਾਉਣ ਤੋਂ ਪਹਿਲਾਂ ਇਸ ਨੂੰ ਤੇਲ ਦੇ ਵਿੱਚ ਚੰਗੀ ਤਰ੍ਹਾਂ ਭੁੰਨਾਂਗੇ, ਜਦ ਤੱਕ ਇਹਨਾਂ ਦਾ ਕੱਚਾਪਨ ਖਤਮ ਨਹੀਂ ਹੋ ਜਾਂਦਾ। ਇਹਨੂੰ ਅਸੀਂ ਪਹਿਲਾਂ ਤਾਂ ਫੁੱਲ ਫਲੇਮ 'ਤੇ ਭੁੰਨਾਂਗੇ। ਉਸ ਤੋਂ ਬਾਅਦ ਹੌਲੀ ਹੌਲੀ ਜਿਵੇਂ ਜਿਵੇਂ ਭਿੰਡੀ ਭੁੱਜੂਗੀ, ਇਹਦੀ ਜਿਹੜੀ ਤੁਸੀਂ ਫਲੇਮ ਤੁਸੀਂ ਹਾਈ ਤੋਂ ਮੀਡੀਅਮ ਕਰ ਲੈਣੀ ਹੈ। ਹੁਣ ਮੈਂ ਭਿੰਡੀਆਂ ਮਿਕਸ ਕਰ ਲੂੰਗੀ। ਤੁਸੀਂ ਦੇਖ ਸਕਦੇ ਹੋ, ਭਿੰਡੀਆਂ ਮਿਕਸ ਹੋ ਗਈਆਂ ਹੈ। ਆਪਾਂ ਇਹਨੂੰ ਟਾਈਮ ਟਾਈਮ 'ਤੇ ਚਲਾ ਕੇ ਦੇਖੀ ਜਾਵਾਂਗੇ। ਇਸ ਪ੍ਰੋਸੈਸ ਨੂੰ ਲਗਭਗ 4 ਤੋਂ 5 ਮਿੰਟ ਲੱਗੂਗੇ। 4 ਤੋਂ 5 ਮਿੰਟ 'ਚ ਤੁਹਾਡੀਆਂ ਭਿੰਡੀਆਂ ਭੁੱਜ ਜਾਊਗੀਆਂ। ਹੁਣ ਮੈਂ ਇਹਨੂੰ ਫੇਰ ਤੋਂ ਵਿੱਚ ਤੋਂ ਚੈੱਕ ਕਰਕੇ ਦੇਖ ਰਹੀ ਹਾਂ। ਤੁਸੀਂ ਭਿੰਡੀ ਨੂੰ 2 ਜਾਂ 3 ਮਿੰਟ ਦੇ ਵਿੱਚ ਹਿਲਾਉਂਦੇ ਰਹਿਣਾ ਹੈ, ਨਹੀਂ ਤਾਂ ਇਹ ਅੱਧੀਆਂ ਗਲ ਜਾਣਗੀਆਂ, ਅੱਧੀਆਂ ਕੱਚੀਆਂ ਰਹਿ ਜਾਊਗੀਆਂ। ਇਸ ਤਰ੍ਹਾਂ ਤੁਸੀਂ ਇਹਨੂੰ ਹਲਕੇ ਹਲਕੇ ਹੱਥਾਂ ਦੇ ਨਾਲ ਮਿਲਾਉਣਾ ਹੈ। ਤੁਸੀਂ ਕੜਛੀ ਨੂੰ ਬਹੁਤਾ ਤੇਜ਼ ਨਹੀਂ ਮਾਰਨਾ, ਹਲਕੇ ਹਲਕੇ ਹੱਥਾਂ ਨਾਲ ਹੀ ਇਹਨਾਂ ਨੂੰ ਭੁੰਨਣਾ ਹੈ। ਭਿੰਡੀਆਂ ਸਾਡੀਆਂ ਭੁੰਨ ਗਈਆਂ, ਤਕਰੀਬਨ ਸਾਰੀਆਂ ਭੁੰਨੇ ਗਈਆਂ ਹੈ। ਹੁਣ ਅਸੀਂ ਇਹਨਾਂ ਨੂੰ ਕੜਾਹੀ 'ਚੋਂ ਕੱਢ ਕੇ ਇੱਕ ਦੂਜੇ ਭਾਂਡੇ ਵਿੱਚ ਕੱਢ ਲਵਾਂਗੇ, ਜਿਸ ਦੇ ਨਾਲ ਅਸੀਂ ਇਹਨਾਂ ਦੇ ਲਈ ਹੁਣ ਇੱਕ ਤੜਕਾ ਤਿਆਰ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਦੇਖੋ ਕਿੰਨੀਆਂ ਵਧੀਆ ਭੁੱਜੀਆਂ ਹੈ। ਭਿੰਡੀਆਂ ਤੋਂ ਤੇਲ ਵੀ ਅਲੱਗ ਹੋ ਗਿਆ ਹੈ। ਜਦੋਂ ਇਸ ਤਰ੍ਹਾਂ ਭਿੰਡੀਆਂ ਤੇਲ ਅਲੱਗ ਹੋ ਜਾਵੇ ਤਾਂ ਤੁਸੀਂ ਸਮਝ ਲਿਓ ਕਿ ਤੁਹਾਡੀ ਜੋ ਭਿੰਡੀ ਹੈ, ਉਹ ਗਲ ਚੁੱਕੀ ਹੈ। ਹੁਣ ਅਸੀਂ ਇਹਨਾਂ ਨੂੰ ਕੱਢ ਲਵਾਂਗੇ। ਕੜਾਹੀ ਦੇ ਵਿੱਚ ਮੈਂ ਦੁਬਾਰਾ ਥੋੜ੍ਹਾ ਜਿਹਾ ਤੇਲ ਪਾ ਲਿਆ, ਉਸ ਵਿੱਚ ਮੈਂ ਪਾਉਂਗੀ ਜੀਰਾ। ਇਹ ਛੋਟੇ ਚਮਚੇ, ਇਸ ਕਰਕੇ ਮੈਂ ਥੋੜ੍ਹਾ ਜਿਹਾ ਸਵਾ ਕੁ ਚਮਚਾ ਪਾਇਆ, ਅਗਰ ਬੜਾ ਚਮਚਾ ਤੁਸੀਂ ਇੱਕ ਚਮਚਾ ਪਾ ਸਕਦੇ ਹੋ। ਜੀਰੇ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਹੈ।
ਜੀਰਾ ਭੁੰਨਣ ਤੋਂ ਬਾਅਦ ਇਹਦੇ ਵਿੱਚ ਹੁਣ ਅਸੀਂ ਪਿਆਜ਼ ਪਾ ਦੇਵਾਂਗੇ। ਪਿਆਜ਼ ਨੂੰ ਤੁਸੀਂ ਪੂਰੀ ਤਰ੍ਹਾਂ ਭੁੰਨਣਾ ਹੈ ਜਦ ਤੱਕ ਇਹ ਗੋਲਡਨ ਬਰਾਊਨ ਨਹੀਂ ਹੋ ਜਾਂਦੇ, ਰੈੱਡ ਬਰਾਊਨ। ਤੁਸੀਂ ਦੇਖ ਸਕਦੇ ਹੋ।
ਪਿਆਜ਼ ਜਦ ਤੱਕ ਨਹੀਂ ਭੁੰਨਦੇ, ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਣਾ ਹੈ। ਜਿਵੇਂ ਤੁਸੀਂ ਦੇਖ ਰਹੇ ਹੋ, ਹੌਲੀ ਹੌਲੀ ਸਾਡੇ ਪਿਆਜ਼ ਜਿਹੜੇ ਉਹ ਬਰਾਊਨ ਹੋਣੇ ਸ਼ੁਰੂ ਹੋ ਗਏ ਆ। ਅਸੀਂ ਇਹਨਾਂ ਨੂੰ ਥੋੜ੍ਹੀ ਦੇਰ ਹੋਰ ਭੁੰਨਾਂਗੇ। ਲਗਭਗ ਮੈਨੂੰ 1.5 ਤੋਂ 2 ਮਿੰਟ ਹੋ ਗਏ ਆ ਪਿਆਜ਼ ਭੁੰਨਣ ਤੇ ਸਾਡਾ ਜਿਹੜਾ ਪਿਆਜ਼ ਹੈ ਭੁੱਜਿਆ ਗਿਆ ਹੈ। ਹੁਣ ਅਸੀਂ ਇਹਦੇ ਵਿੱਚ ਜਿਹੜਾ ਅਸੀਂ ਪੇਸਟ ਬਣਾਇਆ ਸੀਗਾ ਟਮਾਟਰ ਅਤੇ ਮਿਰਚਾਂ ਦਾ, ਉਹ ਪਾਇਆ ਅਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਪਿਆਜ਼ ਦਾ ਜਿਹੜਾ ਕੱਚਾਪਨ ਹੈ, ਉਹ ਵੀ ਅਸੀਂ ਵਿੱਚੋਂ ਕੱਢ ਦੇਵਾਂਗੇ। ਪਿਆਜ਼ ਅਤੇ ਟਮਾਟਰ ਦੀ ਜਿਹੜੀ ਪਿਊਰੀ ਵੀ ਭੁੰਨੀ ਗਈ। ਹੁਣ ਮੈਂ ਇਹਨਾਂ ਵਿੱਚ ਮਸਾਲੇ ਪਾ ਰਹੀ ਹਾਂ। ਇਹਦੇ ਵਿੱਚ ਮੈਂ ਸਵਾ ਚਮਚਾ ਧਨੀਆ, ਹਰੀ ਮਿਰਚ, ਕਾਲੀ ਮਿਰਚ ਦਾ ਪਾਊਡਰ ਪਾਇਆ ਹੈ ਅਤੇ 2 ਚਮਚੇ ਛੋਟੇ ਮੈਂ ਨਮਕ ਦੇ ਪਾਏ ਆ। ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਅਤੇ ਇਹ ਮਿਰਚ ਕਲਰ ਲਈ ਹੈ, ਦੇਗੀ ਮਿਰਚ ਹੈ, ਥੋੜ੍ਹੀ ਜਿਹੀ ਮੈਂ ਇਹ ਪਾਊਂਗੀ ਅਤੇ 1 ਚਮਚਾ ਮੈਂ ਇਸ ਵਿੱਚ ਹਲਦੀ ਦਾ ਪਾਊਂਗੀ ਅਤੇ ਇਹਨਾਂ ਨੂੰ ਹੁਣ ਮੈਂ ਚੰਗੀ ਤਰ੍ਹਾਂ ਭੁੰਨ ਲਊਂਗੀ। ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਇਸ ਵਿੱਚ ਹੁਣ ਜਿੱਦਾਂ ਤੁਸੀਂ ਦੇਖ ਰਹੇ ਹੋ, ਕੜਾਹੀ ਤੋਂ ਅਲੱਗ ਹੋ ਗਿਆ ਮਸਾਲਾ। ਇਸ ਵਿੱਚ ਅਸੀਂ ਜਿਹੜੀ ਅਸੀਂ ਭਿੰਡੀਆਂ ਭੁੰਨੀਆਂ ਸੀ, ਉਹ ਪਾ ਦੇਵਾਂਗੇ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤਕਰੀਬਨ 2 ਤੋਂ 3 ਮਿੰਟ ਇਸ ਪ੍ਰੋਸੈਸ ਨੂੰ ਲੱਗੂਗੇ। ਭਿੰਡੀਆਂ ਨੂੰ ਐਨ ਮਿਕਸ ਕਰਨ ਤੋਂ ਬਾਅਦ ਇਹਨਾਂ ਨੂੰ ਅਸੀਂ ਸੇਕ ਲਵਾ ਲਿਆ ਹੈ। ਤੁਸੀਂ ਦੇਖ ਸਕਦੇ ਹੋ, ਸਾਡੀਆਂ ਭਿੰਡੀਆਂ ਜਿਹੜੀਆਂ ਬਣ ਕੇ ਤਿਆਰ ਹੋ ਗਈਆਂ ਹੈ। ਇਸ ਤਰ੍ਹਾਂ ਬਣਾਉਣ ਦੇ ਨਾਲ ਭਿੰਡੀਆਂ ਬਹੁਤ ਹੀ ਸਵਾਦ ਅਤੇ ਕੱਲੀ ਕੱਲੀ ਬਣਦੀ ਹੈ। ਜਿੱਦਾਂ ਲੋਕਾਂ ਦੀ ਕੰਪਲੇਂਟ ਹੁੰਦੀ ਹੈ ਕਿ ਇਹ ਚਿਪਚਿਪੀਆਂ ਬਣਦੀਆਂ ਹੈ ਜਾਂ ਚਿਪਕ ਜਾਂਦੀਆਂ ਹੈ, ਇਸ ਤਰ੍ਹਾਂ ਬਣਾ ਕੇ ਦੇਖੋ, ਬਹੁਤ ਵਧੀਆ ਬਣੂਗੀਆਂ। ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। Thank you.